ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਲੁਧਿਆਣਾ ਪੱਛਮੀ ਜ਼ਿਮਨੀ ਚੋਣ ਤੋਂ ਸ਼ੁਰੂਆਤ ਕਰਦੇ ਹਾਂ। 9 ਵਜੇ ਦਾ ਸਮਾਂ ਹੋ ਚੁੱਕਿਆ ਔਰ 9 ਵਜੇ ਤੱਕ 8.5% ਪੋਲਿੰਗ ਹੋ ਚੁੱਕੀ ਹੈ। 8.5% ਜਿਹੜੀ ਹੁਣ ਤੱਕ ਵੋਟ ਪੈ ਚੁੱਕੀ ਹੈ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਔਰ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦੇ ਲਈ ਵੋਟਾਂ ਪੈ ਰਹੀਆਂ ਨੇ। ਸ਼ਾਮ 6 ਵਜੇ ਤੱਕ ਇਹ VOTING ਦਾ ਕੰਮ ਚੱਲਣਾ ਹੈ ਔਰ ਵੋਟਰ ਹੌਲੀ-ਹੌਲੀ ਪੋਲਿੰਗ ਬੂਥਾਂ ਤੇ ਪਹੁੰਚ ਰਹੇ ਨੇ। ਮੌਸਮ ਕਿਉਂਕਿ ਥੋੜਾ ਗਰਮੀ ਹੈ, ਪਰ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਪੈ ਰਹੀ ਤਪਦੀ ਗਰਮੀ ਤੋਂ ਜ਼ਰੂਰ ਨਿਜਾਤ ਮਿਲੀ ਹੈ। ਥੋੜਾ ਜਿਹਾ ਮੌਸਮ ਦੇ ਵਿੱਚ ਪਿਛਲੇ ਦਿਨਾਂ 'ਚ ਬਾਰਿਸ਼ ਕਰਕੇ ਬਦਲਾਅ ਹੋਇਆ ਤਾਂ ਲੋਕ ਹੌਲੀ-ਹੌਲੀ ਪੋਲਿੰਗ ਸਟੇਸ਼ਨ ਤੇ ਪਹੁੰਚ ਰਹੇ ਨੇ। ਵੈਸੇ ਆਮ ਤੌਰ ਤੇ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਜੇ ਗਰਮੀਆਂ 'ਚ ਕੋਈ ਮਈ ਜੂਨ 'ਚ ਚੋਣ ਹੋਵੇ ਤਾਂ ਲੋਕ ਫਟਾਫਟ 7 ਵਜੇ ਤੋਂ ਪਹੁੰਚਣਾ ਸ਼ੁਰੂ ਕਰ ਦਿੰਦੇ ਨੇ ਔਰ ਫਟਾਫਟ ਆਪਣੀ ਵੋਟ ਭੁਗਤਾ ਦਿੰਦੇ ਨੇ, ਪਰ ਇੱਥੇ ਰਫ਼ਤਾਰ ਹੌਲੀ ਚੱਲ ਰਹੀ ਹੈ। VOTING ਦੇ ਲਈ 194 ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਸਾਰੇ ਬੂਥਾਂ ਤੇ ਲਾਈਵ ਵੈਬਕਾਸਟਿੰਗ ਹੋ ਰਹੀ ਹੈ। ਸਾਰੀ ਜਗ੍ਹਾ CCTV ਲੱਗੇ ਨੇ। ਲੁਧਿਆਣਾ ਪੱਛਮੀ ਦੀ ਸੀਟ ਤੇ ਕੁੱਲ ਵੋਟਰ ਜਿਹੜੇ ਨੇ ਉਹ 1,75,469 ਨੇ, ਜਿਹਦੇ ਚ 90,088 ਪੁਰਸ਼ ਤੇ 85,371 ਮਹਿਲਾਵਾਂ ਨੇ। ਔਰ ਜ਼ਿਮਨੀ ਚੋਣ ਦੇ ਲਈ ਕੁੱਲ 14 ਉਮੀਦਵਾਰ ਨੇ। ਮੁੱਖ ਤੌਰ ਤੇ 4 ਪਾਰਟੀਆਂ ਦੇ ਉਮੀਦਵਾਰ ਨੇ, ਜਿਨ੍ਹਾਂ 'ਚ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਬੀਜੇਪੀ। ਇਹਨਾਂ ਤੋਂ ਇਲਾਵਾ ਕੁਝ ਆਜ਼ਾਦ ਉਮੀਦਵਾਰ ਨੇ। ਸੋ ਕੁੱਲ ਉਮੀਦਵਾਰ 14 ਨੇ ਔਰ ਵੋਟਰਾਂ ਦੀ ਸਹੂਲਤ ਦੇ ਲਈ ਮਾਡਲ ਤੇ ਗ੍ਰੀਨ ਪੋਲਿੰਗ ਬੂਥ ਜਿਹੜੇ ਨੇ ਇਹ ਬਣਾਏ ਗਏ ਨੇ। ਇਹ ਸੀਟ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੇ ਦੇਹਾਂਤ ਤੋਂ ਬਾਅਦ ਖਾਲੀ ਹੋਈ ਸੀ, ਜਿਸ ਤੋਂ ਬਾਅਦ ਉੱਥੇ ਜ਼ਿਮਨੀ ਚੋਣ ਹੋਈ। ਆਮ ਆਦਮੀ ਪਾਰਟੀ ਨੇ Sanjeev arora ਨੂੰ ਆਪਣਾ ਉਮੀਦਵਾਰ ਐਲਾਨਿਆ। Sanjeev arora ਜਿਹੜੇ ਆਲਰੇਡੀ ਰਾਜ ਸਭਾ MP ਨੇ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਔਰ ਉਸ ਤੋਂ ਇਲਾਵਾ ਕਾਂਗਰਸ ਦੇ Bharat Bhushan Ashu ਚੋਣ ਮੈਦਾਨ 'ਚ ਨੇ, ਬੀਜੇਪੀ ਨੇ jeevan Gupta ਨੂੰ ਟਿਕਟ ਦਿੱਤੀ ਹੈ ਤੇ ਅਕਾਲੀ ਦਲ ਨੇ ਪਰਉਪਕਾਰ ਸਿੰਘ ਘੁੰਮਣ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਸੋ ਇਹਨਾਂ ਦੇ ਵਿਚਾਲੇ ਮੁੱਖ ਮੁਕਾਬਲਾ ਹੈ। ਬਾਕੀ ਹੋਰ ਵੀ ਕਈ ਆਜ਼ਾਦ ਉਮੀਦਵਾਰ ਇਸ ਜ਼ਿਮਨੀ ਚੋਣ 'ਚ ਨਿਤਰੇ ਹੋਏ ਨੇ। ਸੋ ਅੱਜ 19 ਜੂਨ ਹੈ, ਵੋਟਾਂ ਪੈ ਰਹੀਆਂ ਨੇ ਔਰ ਨਤੀਜੇ ਜਿਹੜੇ ਨੇ ਉਹ 23 ਜੂਨ ਸੋਮਵਾਰ ਨੂੰ ਐਲਾਨੇ ਜਾਣੇ ਨੇ। ਸਵੇਰੇ 8 ਵਜੇ 23 ਜੂਨ ਨੂੰ ਗਿਣਤੀ ਸ਼ੁਰੂ ਹੋਏਗੀ ਔਰ ਕਰੀਬ-ਕਰੀਬ 10-11 ਵਜੇ ਤੱਕ ਇਹ ਜਿਹੜੀ ਤਸਵੀਰ ਹੈ ਉਹ ਸਾਫ਼ ਹੋ ਜਾਏਗੀ। 2027 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਦੇ ਨਾਲ ਇਸ ਜ਼ਿਮਨੀ ਚੋਣ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ, ਕਿਉਂਕਿ ਆਮ ਤੌਰ ਤੇ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ ਉਸ ਦਾ ਇਹ ਦਾਅਵਾ ਹੁੰਦਾ ਹੈ ਕਿ ਲੋਕ ਉਹਨਾਂ ਦੀਆਂ ਨੀਤੀਆਂ ਤੇ ਮੋਹਰ ਲਾਉਣਗੇ। ਯਾਨੀ ਜੇ ਸੱਤਾਧਾਰੀ ਪਾਰਟੀ ਦਾ ਉਮੀਦਵਾਰ ਜਿੱਤਦਾ ਤਾਂ ਉਸ ਨੂੰ ਨੀਤੀਆਂ ਤੇ ਮੋਹਰ ਮੰਨੀ ਜਾਂਦੀ ਹੈ ਕਿ ਇਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਹੈ। ਪਰ ਜੇ ਵਿਰੋਧੀ ਧਿਰ ਦਾ ਉਮੀਦਵਾਰ ਜਿੱਤਦਾ ਤਾਂ ਫਿਰ ਉਹ ਇੱਕ ਐਂਟੀ ਇਨਕੰਬੈਂਸੀ ਹੁੰਦੀ ਹੈ ਸਰਕਾਰ ਦੇ ਖਿਲਾਫ। ਸੋ ਇੱਥੇ ਦੇਖਣਾ ਹੋਏਗਾ ਕਿ ਕੀ ਇੱਥੇ ਸੱਤਾਧਾਰੀ ਪਾਰਟੀ ਜੇਤੂ ਰਹਿੰਦੀ ਹੈ, ਉਹਨਾਂ ਦੀਆਂ ਨੀਤੀਆਂ ਤੇ ਮੋਹਰ ਲੱਗਦੀ ਹੈ, ਜਾਂ ਫਿਰ ਵਿਰੋਧੀ ਧਿਰ ਜਿਹੜੀ ਹੈ ਉਹ ਐਂਟੀ ਇਨਕੰਬੈਂਸੀ ਦਾ ਉਸ ਨੂੰ ਫਾਇਦਾ ਮਿਲਦਾ। ਪਰ ਵਿਰੋਧੀ ਧਿਰਾਂ ਤਿੰਨ ਨੇ, ਇੱਕ ਅਕਾਲੀ ਦਲ ਅਲੱਗ ਤੋਂ ਲੜ ਰਿਹਾ, ਬੀਜੇਪੀ ਵੱਖਰੇ ਤੌਰ ਤੇ ਲੜ ਰਹੀ ਹੈ ਔਰ ਕਾਂਗਰਸ ਪਾਰਟੀ ਮੁੱਖ ਆਪੋਜੀਸ਼ਨ ਹੈ ਜਿਹੜੀ ਪੰਜਾਬ ਦੇ ਵਿੱਚ, ਉਹਨਾਂ ਵੱਲੋਂ Bharat Bhushan Ashu ਚੋਣ ਮੈਦਾਨ 'ਚ ਨੇ। ਬੀਜੇਪੀ jeevan Gupta ਨੇ, ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਨੇ। ਪਰ ਇਹ ਮੰਨਿਆ ਜਾ ਰਿਹਾ ਹੈ ਕਿ ਸਾਰੀਆਂ ਹੀ ਪਾਰਟੀਆਂ ਦਾ ਵਕਾਰ ਜਿਹੜਾ ਦਾਅ ਤੇ ਲੱਗਿਆ ਹੋਇਆ, ਕਿਉਂਕਿ ਬੀਜੇਪੀ ਵੀ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਨੂੰ ਮਜ਼ਬੂਤ ਕਰਨ ਤੇ ਲੱਗੀ ਹੋਈ ਹੈ। ਅਕਾਲੀ ਦਲ ਆਪਣਾ ਖੁੱਸਿਆ ਹੋਇਆ ਆਧਾਰ ਬਹਾਲ ਕਰਨ ਦੀ ਕੋਸ਼ਿਸ਼ ਦੇ ਵਿੱਚ, ਜੋੜ ਤੋੜ ਦੇ ਵਿੱਚ ਲੱਗਿਆ ਹੋਇਆ ਹੈ। ਕਾਂਗਰਸ ਪਾਰਟੀ ਮੇਨ ਆਪੋਜੀਸ਼ਨ ਹੈ ਔਰ ਕਾਂਗਰਸ ਪਾਰਟੀ ਇਸ ਕੋਸ਼ਿਸ਼ 'ਚ ਹੈ ਕਿ ਅਕਾਲੀ ਬੀਜੇਪੀ ਤੇ ਵੱਖੋ ਵੱਖਰੇ ਰਾਹਾਂ ਤੇ ਚੱਲੇ ਨੇ ਤੇ ਜੇ 2027 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਵੋਟ ਜਾਂਦੀ ਹੈ, ਐਂਟੀ ਇਨਕੰਬੈਂਸੀ ਹੁੰਦੀ ਹੈ, ਤਾਂ ਫਿਰ ਉਸ ਦਾ ਫਾਇਦਾ ਕਾਂਗਰਸ ਨੂੰ ਮਿਲੇਗਾ। ਇਸ ਕਰਕੇ ਕਾਂਗਰਸ ਆਪਣਾ 27 ਦੀ ਇੱਕ ਹਵਾ ਬਣਾਉਣਾ ਚਾਹੁੰਦੀ ਹੈ ਇਸ ਜ਼ਿਮਨੀ ਚੋਣ ਨੂੰ ਜਿੱਤ ਕੇ। ਸੋ ਸਾਰੀਆਂ ਪਾਰਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਇਸ ਕੋਸ਼ਿਸ਼ 'ਚ ਜੁਟੀਆਂ ਨੇ ਕਿ ਉਹਨਾਂ ਨੂੰ ਸਫਲਤਾ ਮਿਲੇ ਔਰ ਉਹਨਾਂ ਦੇ ਅਗਲੇ ਰਾਹ ਜਿਹੜੇ ਨੇ ਉਹ ਤੈਅ ਹੋਣ। ਜੇ 2024 ਦੀਆਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਲੁਧਿਆਣਾ ਲੋਕ ਸਭਾ ਸੀਟ ਜਿਹੜੀ ਹੈ ਉਹ ਕਾਂਗਰਸ ਪਾਰਟੀ ਨੇ ਜਿੱਤੀ ਸੀ। ਅਮਰਿੰਦਰ ਸਿੰਘ ਰਾਜਾ ਵੜਿੰਗ ਇੱਥੋਂ ਖੜੇ ਹੋਏ ਸੀ, ਪਾਰਟੀ ਦੇ ਪੰਜਾਬ ਦੇ ਪ੍ਰਧਾਨ, ਔਰ ਉਹ ਜਿੱਤ ਕੇ ਐਮਪੀ ਬਣੇ ਨੇ। ਪਰ ਉਹਨਾਂ ਨੇ 4 ਹਲਕੇ ਜਿੱਤੇ ਸੀ, ਕੁੱਲ 9 ਹਲਕੇ ਨੇ। ਉਹਨਾਂ ਨੇ 4 ਪੇਂਡੂ ਹਲਕੇ ਜਿੱਤੇ ਸੀ, ਪਰ ਜਿਹੜੇ ਸ਼ਹਿਰੀ ਹਲਕੇ ਸੀ ਉੱਥੋਂ ਵੋਟ ਬੀਜੇਪੀ ਦੀ ਵਧੀ ਸੀ। ਜੇ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦਾ ਹੀ ਜ਼ਿਕਰ ਕਰੀਏ ਤਾਂ ਇੱਥੇ ਬੀਜੇਪੀ ਨੂੰ ਰਾਜਾ ਵੜਿੰਗ ਤੋਂ, ਰਵਨੀਤ ਸਿੰਘ ਬਿੱਟੂ ਖੜੇ ਸੀ ਬੀਜੇਪੀ ਦੇ, ਉਹਨਾਂ ਨੂੰ ਰਾਜਾ ਵੜਿੰਗ ਤੋਂ 15,000 ਵੋਟਾਂ ਵੱਧ ਮਿਲੀਆਂ ਸੀ। 15,000 ਵੋਟਾਂ ਦੀ ਲੀਡ ਮਿਲੀ ਸੀ ਇਸ ਹਲਕੇ ਤੋਂ। ਸੋ ਹੁਣ ਕੀ ਬੀਜੇਪੀ ਆਪਣੀ ਉਹ ਲੀਡ ਬਰਕਰਾਰ ਰੱਖ ਪਾਉਂਦੀ ਹੈ ਕਿ ਬੀਜੇਪੀ ਨੂੰ ਉਹ ਵੋਟ ਸ਼ੇਅਰ ਦੁਬਾਰਾ ਮਿਲ ਸਕਦਾ ਹੈ? ਆਮ ਆਦਮੀ ਪਾਰਟੀ ਉਸ ਵੇਲੇ ਤੀਜੇ ਨੰਬਰ ਤੇ ਰਹੀ ਸੀ ਲੋਕ ਸਭਾ ਚੋਣਾਂ ਦੇ ਵਿੱਚ, ਪਰ ਹੁਣ ਆਮ ਆਦਮੀ ਪਾਰਟੀ ਕਾਫੀ ਮਜ਼ਬੂਤੀ ਨਾਲ ਵਿਚਰ ਰਹੀ ਹੈ ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਇਹ ਸੀਟ ਜਿੱਤੀ ਜਾਵੇ। ਜਿੱਤਣ ਤੋਂ ਬਾਅਦ Sanjeev arora ਨੂੰ ਵੱਡਾ ਅਹੁਦਾ ਮਿਲ ਸਕਦਾ ਹੈ, ਕੈਬਨਿਟ ਮੰਤਰੀ ਬਣਾਉਣ ਦੇ ਸੰਕੇਤ ਤੱਕ ਪਾਰਟੀ ਵੱਲੋਂ ਦਿੱਤੇ ਗਏ ਨੇ। ਸੋ ਇਸੇ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕੀਤਾ ਹੈ ਔਰ ਉਹਨਾਂ ਕਿਹਾ ਹੈ ਕਿ ਲੁਧਿਆਣਾ ਪੱਛਮੀ ਦੇ ਸੂਝਵਾਨ ਵੋਟਰਾਂ ਨੂੰ ਮੇਰੀ ਅਪੀਲ ਹੈ ਕਿ ਆਪਣੇ ਵੋਟ ਦੇ ਹੱਕ ਦੀ ਵਰਤੋਂ ਜ਼ਰੂਰ ਕਰਿਓ। ਆਪਣੇ ਇਲਾਕੇ ਦੇ ਵਿਕਾਸ ਤੇ ਤਰੱਕੀ ਲਈ ਤੁਸੀਂ ਆਪਣਾ ਬਣਦਾ ਫਰਜ਼ ਨਿਭਾਓ। ਅੱਜ ਦੇ ਦਿਨ ਨੂੰ ਛੁੱਟੀ ਵਾਲਾ ਦਿਨ ਨਾ ਸਮਝੋ, ਵੋਟ ਪਾਉਣ ਜ਼ਰੂਰ ਜਾਇਓ। ਇਹ ਅਪੀਲ ਕੀਤੀ ਗਈ ਹੈ ਵੋਟਰਾਂ ਨੂੰ ਪੋਲਿੰਗ ਬੂਥ ਤੇ ਜਾ ਕੇ ਆਪਣਾ VOTING ਹੱਕ ਦਾ ਇਸਤੇਮਾਲ ਕਰਨ ਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਔਰ ਸਾਰੀਆਂ ਪਾਰਟੀਆਂ ਨੇ ਚੋਣ ਪ੍ਰਚਾਰ ਦੇ ਵਿੱਚ ਪੂਰੀ ਜ਼ੋਰ ਅਜ਼ਮਾਇਸ਼ ਕੀਤੀ ਹੈ। ਪਾਰਟੀਆਂ ਦੇ ਸੀਨੀਅਰ ਆਗੂ, ਨੈਸ਼ਨਲ ਪੱਧਰ ਦੇ ਆਗੂ ਇਸ ਚੋਣ ਦੇ ਵਿੱਚ ਡਟੇ ਰਹੇ ਨੇ, ਚੋਣ ਪ੍ਰਚਾਰ ਕਰਦੇ ਰਹੇ ਨੇ। ਚਾਰ ਉਮੀਦਵਾਰ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਉਹਨਾਂ ਨੇ ਆਪਣੀ ਵੋਟ ਭੁਗਤਾਈ ਹੈ। ਚਾਰੇ ਉਮੀਦਵਾਰ ਆਪਣੀ ਆਪਣੀ ਵੋਟ ਭੁਗਤਾ ਚੁੱਕੇ ਨੇ ਕਿਉਂਕਿ ਇਸੇ ਹਲਕੇ ਦੇ ਵਿੱਚ ਸਭ ਦੀ ਵੋਟ ਹੈ। Sanjeev arora ਆਮ ਆਦਮੀ ਪਾਰਟੀ ਦੇ, Bharat Bhushan Ashu ਕਾਂਗਰਸ ਦੇ, jeevan Gupta ਬੀਜੇਪੀ ਤੋਂ ਔਰ ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ ਅਕਾਲੀ ਦਲ ਤੋਂ। ਚਾਰੇ ਜਿਹੜੇ ਕੈਂਡੀਡੇਟ ਨੇ ਇਸੇ ਹਲਕੇ ਨਾਲ ਸੰਬੰਧ ਰੱਖਦੇ ਨੇ ਔਰ ਚਾਰਾਂ ਨੇ ਅੱਜ ਵਾਰੀ-ਵਾਰੀ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਹੈ। ਆਪਣੇ ਪਰਿਵਾਰ ਦੇ ਨਾਲ ਸਾਰੇ ਕੈਂਡੀਡੇਟ ਪਹੁੰਚੇ ਨੇ ਪੋਲਿੰਗ ਬੂਥਾਂ ਤੇ ਆਪੋ ਆਪਣੀ ਵੋਟ ਭੁਗਤਾਉਣ ਦੇ ਲਈ।
ਤਾਂ ਲੁਧਿਆਣਾ ਪੱਛਮੀ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਲੁਧਿਆਣਾ ਪੱਛਮੀ ਦੀ ਚੋਣ ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣੀ ਰਹੀ। ਖਾਸ ਕਰਕੇ ਖੈਰ ਚਰਚਾ ਤੇ ਉਦੋਂ ਹੀ ਸ਼ੁਰੂ ਹੋ ਗਈ ਸੀ ਜਦੋਂ ਪਾਰਟੀਆਂ ਨੇ ਉਮੀਦਵਾਰ ਐਲਾਨਣੇ ਸ਼ੁਰੂ ਕਰ ਦਿੱਤੇ ਸੀ। ਹਾਲੇ ਚੋਣਾਂ ਦਾ ਐਲਾਨ ਵੀ ਨਹੀਂ ਹੋਇਆ ਸੀ। ਕਈ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਨੇ Sanjeev arora ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ। ਜਦੋਂ Sanjeev arora ਨੂੰ ਚੋਣ ਮੈਦਾਨ 'ਚ ਉਤਾਰਿਆ ਤਾਂ ਇਸ ਦੀ ਚਰਚਾ ਇਸ ਪੱਧਰ ਤੇ ਹੋਣ ਲੱਗੀ ਕਿ ਜੇ Sanjeev arora ਜਿਹੜੇ ਰਾਜ ਸਭਾ ਐਮਪੀ ਨੇ, ਜੇ ਉਹ ਇਸ ਚੋਣ ਦੇ ਵਿੱਚ ਆਏ ਨੇ ਔਰ ਇਹ ਕੱਲ੍ਹ ਨੂੰ ਜਿੱਤ ਜਾਂਦੇ ਨੇ ਤਾਂ ਰਾਜ ਸਭਾ ਸੀਟ ਖਾਲੀ ਹੋ ਜਾਏਗੀ। ਔਰ ਵਿਰੋਧੀਆਂ ਨੇ ਨਿਸ਼ਾਨੇ ਸਾਧੇ ਨੇ ਆਮ ਆਦਮੀ ਪਾਰਟੀ ਤੇ ਕਿ ਅਰਵਿੰਦ ਕੇਜਰੀਵਾਲ ਵੱਲੋਂ Sanjeev arora ਨੂੰ ਉਮੀਦਵਾਰ ਇਸੇ ਲਈ ਬਣਾਇਆ ਗਿਆ ਕਿ ਰਾਜ ਸਭਾ ਸੀਟ ਖਾਲੀ ਹੋ ਜਾਏ, ਅਰੋੜਾ ਨੂੰ ਜਿਤਾ ਦਿੱਤਾ ਜਾਵੇ ਜ਼ਿਮਨੀ ਚੋਣ, ਉਹਨਾਂ ਨੂੰ ਕੋਈ ਕੈਬਨਿਟ ਦਾ ਅਹੁਦਾ ਦੇ ਦਿੱਤਾ ਜਾਵੇ ਔਰ ਉਸ ਤੋਂ ਬਾਅਦ ਕੇਜਰੀਵਾਲ Sanjeev arora ਵਾਲੀ ਸੀਟ ਤੋਂ ਐਮਪੀ ਬਣ ਕੇ ਰਾਜ ਸਭਾ ਚਲੇ ਜਾਣ, ਕਿਉਂਕਿ ਦਿੱਲੀ ਚੋਣ ਅਰਵਿੰਦ ਕੇਜਰੀਵਾਲ ਹਾਰ ਗਏ ਸੀ। ਉਸ ਤੋਂ ਬਾਅਦ ਇਹ ਸਾਰੀ ਕਵਾਇਦ ਜਿਹੜੀ ਹੈ ਇਹ ਸ਼ੁਰੂ ਹੋਈ ਹੈ। ਵਿਰੋਧੀ ਇਸ ਚੀਜ਼ ਨੂੰ ਲਗਾਤਾਰ ਮੁੱਦਾ ਬਣਾ ਕੇ ਉਭਾਰਿਆ ਵਿਰੋਧੀਆਂ ਨੇ ਔਰ ਉਹਨਾਂ ਵੱਲੋਂ ਇਸ ਚੀਜ਼ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ ਗਏ ਔਰ ਚੋਣ ਪ੍ਰਚਾਰ ਦੇ ਵਿੱਚ ਵੀ ਇਸ ਚੀਜ਼ ਨੂੰ ਮੁੱਦਾ ਬਣਾਇਆ ਗਿਆ ਕਿ ਰਾਜ ਸਭਾ ਸੀਟ ਖਾਲੀ ਕਰਵਾਉਣ ਦੇ ਲਈ Sanjeev arora ਨੂੰ ਇਹ ਟਿਕਟ ਦਿੱਤੀ ਗਈ। ਦੂਸਰੇ ਪਾਸੇ jeevan Gupta ਨੂੰ ਟਿਕਟ ਦਿੱਤੀ ਬੀਜੇਪੀ ਨੇ ਔਰ ਉਹਨਾਂ ਨੇ ਕਿਹਾ ਕਿ jeevan Gupta ਜਿਹੜੇ ਨੇ ਉਹ ਲੋਕਲ ਕੈਂਡੀਡੇਟ ਨੇ, ਉਹਨਾਂ ਦਾ ਉੱਥੇ ਆਧਾਰ ਹੈ, ਇਸ ਕਰਕੇ ਬੀਜੇਪੀ ਨੇ ਲੋਕਲ ਕੈਂਡੀਡੇਟ ਦਿੱਤਾ। ਸਭ ਤੋਂ ਆਖਿਰ ਤੇ jeevan Gupta ਦੀ ਟਿਕਟ ਐਲਾਨੀ ਗਈ ਸੀ। ਦੂਸਰੇ ਨੰਬਰ ਤੇ Bharat Bhushan Ashu ਦੀ ਟਿਕਟ ਐਲਾਨੀ ਸੀ ਕਾਂਗਰਸ ਨੇ, ਕਿਉਂਕਿ ਆਸ਼ੂ ਲਗਾਤਾਰ ਹਲਕੇ ਸਰਗਰਮ ਹੋ ਚੁੱਕੇ ਸੀ, ਆਸ਼ੂ ਦੇ ਪੋਸਟਰ ਤੱਕ ਲੱਗ ਚੁੱਕੇ ਸੀ। ਆਸ਼ੂ ਨੂੰ ਇੱਕ ਤਰੀਕੇ ਨਾਲ ਉਸ ਹਲਕੇ 'ਚ ਆਸ਼ੂ ਨੇ ਸੈਲਫ ਕੈਂਡੀਡੇਚਰ ਆਪਣਾ ਡਿਕਲੇਅਰ ਕਰ ਦਿੱਤਾ ਸੀ ਔਰ ਲਗਾਤਾਰ ਆਸ਼ੂ ਦੇ ਪੋਸਟਰ ਲੱਗ ਰਹੇ ਸੀ। ਹਾਲਾਂਕਿ ਉਹਨਾਂ ਪੋਸਟਰਾਂ 'ਚੋਂ ਪ੍ਰਧਾਨ ਦੀ ਤਸਵੀਰ ਗਾਇਬ ਸੀ। ਪ੍ਰਧਾਨ ਚੋਣ ਪ੍ਰਚਾਰ ਦੇ ਵਿੱਚ ਵੀ ਆਸ਼ੂ ਦੇ ਨਾਲ ਕੋਈ ਬਹੁਤਾ ਨਜ਼ਰ ਨਹੀਂ ਆਏ, ਆਪਣੇ ਪੱਧਰ ਤੇ ਜ਼ਰੂਰ ਉਹ ਪ੍ਰਚਾਰ ਕਰਦੇ ਰਹੇ। ਸੋ ਇਹ ਚੀਜ਼ ਕਾਂਗਰਸ ਦੇ ਅੰਦਰ ਜਿਹੜੀ ਸੀ ਇਹ ਦੂਜੀਆਂ ਪਾਰਟੀਆਂ ਵੱਲੋਂ ਮੁੱਖ ਤੌਰ ਤੇ ਉਭਾਰੀ ਗਈ ਕਿ ਕਾਂਗਰਸ ਪਾਰਟੀ ਤੇ ਆਪ ਹੀ ਅੰਦਰ ਖਾਤੇ ਜਿਹੜੀ ਧੜੇਬੰਦੀ ਦਾ ਸ਼ਿਕਾਰ ਹੋ ਰਹੀ ਹੈ, ਇਹ ਪਬਲਿਕ ਦਾ ਕੀ ਫਾਇਦਾ ਕਰਨਗੇ। ਵਿਰੋਧੀ ਪਾਰਟੀਆਂ ਨੇ ਇਹ ਕਹਿ ਕੇ ਕਾਂਗਰਸ ਤੇ ਨਿਸ਼ਾਨੇ ਸਾਧੇ। ਉਸ ਤੋਂ ਬਾਅਦ ਗੱਲ ਆਈ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੇ parupkar ghumman, ਉਹਨਾਂ ਨੂੰ ਟਿਕਟ ਦਿੱਤੀ ਕਿਉਂਕਿ ਉਹਨਾਂ ਦਾ ਉੱਥੇ ਆਪਣਾ ਆਧਾਰ ਹੈ ਔਰ ਖੁਦ ਲੰਮੇ ਸਮੇਂ ਤੋਂ ਲੋਕਾਂ ਦੇ ਨਾਲ ਵਿਚਰਦੇ ਰਹੇ ਨੇ। ਕਈ ਬੰਦਿਆਂ ਦੀ, ਕਈ ਐਸੇ ਉਮੀਦਵਾਰ ਹੁੰਦੇ ਨੇ ਜਿਨ੍ਹਾਂ ਦੀ ਪਰਸਨਲ ਇਕੁਏਸ਼ਨ ਹੁੰਦੀ ਹੈ। ਜੇ ਕਾਂਗਰਸ ਪਾਰਟੀ ਦੇ ਵੀ Bharat Bhushan Ashu ਨੇ ਤਾਂ ਉਹ ਵੀ ਪਰਸਨਲ ਇਕੁਏਸ਼ਨ ਦੇ ਤੌਰ ਤੇ ਵੱਡੇ ਮਾਰਜਨ ਨਾਲ ਜਿੱਤਦੇ ਰਹੇ ਨੇ ਇਸ ਇਲਾਕੇ ਤੋਂ। ਇਹ ਅੰਕੜੇ ਦੱਸਦੇ ਨੇ ਕਿ ਆਸ਼ੂ ਦਾ ਮਾਰਜਨ ਕਿੰਨਾ ਕਿੰਨਾ ਰਿਹਾ ਜਿਸ ਵੇਲੇ ਉਹ ਜਿੱਤਦੇ ਰਹੇ ਨੇ। ਪਰ ਪਿਛਲੀ ਵਾਰ ਉਹ ਗੁਰਪ੍ਰੀਤ ਗੋਗੀ ਤੋਂ 7-7.5 ਹਜ਼ਾਰ ਵੋਟਾਂ ਦੇ ਫਰਕ ਨਾਲ ਹਾਰ ਗਏ ਔਰ ਗੋਗੀ ਦੇ ਉਸ ਤੋਂ ਬਾਅਦ ਦੇਹਾਂਤ ਹੋਣ ਤੋਂ ਬਾਅਦ ਹੁਣ ਦੁਬਾਰਾ ਇਹ ਚੋਣ ਹੋਣ ਜਾ ਰਹੀ ਹੈ ਔਰ ਆਸ਼ੂ ਫਿਰ ਚੋਣ ਮੈਦਾਨ ਦੇ ਵਿੱਚ ਨੇ।